ਅੱਜ ਫੇਰ ਹੀ ਖੁਸ਼ੀ ਦਾ ਦਿਨ ਮਨਾਇਆ ਹੈ ਆਹ ਸਾਲ ਦੀ ਤਰ੍ਹਾਂ ਜੇ ਫਿਰਪੁਰ ਵਿਚਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਹ ਲੈਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਆਂ ਚਾਹ ਦੇ ਵਕਫਾ ਖੋਣਿਆਂ ਦੇ ਮੇਟਿੰਗ ਜਿਆਦਾ ਹੋਇਆ ਅੱਜ ਜਗੀ ਦੇ ਕਿਤੇ ਜਗੀ ਜੀ ਨੇ ਉਹਨਾਂ ਵਾਸਤੇ ਫਰੂਟ ਉਹ ਦੀ ਜਾਂ ਫਰਮਾਰੀ ਬਖਸ਼ਿਸ਼ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥੀ ਕਾ ਜੀ

ਅੱਜ ਫੇਰੀ ਖੁਸ਼ੀ ਦਾ ਦਿਨ ਮਨਾਇਆ ਹੈ ਆਹ ਸਾਲ ਦੀ ਤਰ੍ਹਾਂ ਜੇ ਫਿਰਪੁਰ ਵਿਚਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਾ ਲੈਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਆਂ ਚਾਹ ਤੇ ਵਕਫਾ ਕੋਲਿਆਂ ਦੇ ਮੇਟਿੰਗ ਜਿਆਦਾ ਹੋਇਆ ਅੱਜ ਜਗੀ ਦੇ ਕਿਤੇ ਜਗੀ ਜੀ ਨੇ ਉਹਨਾਂ ਵਾਸਤੇ ਫਰੂਟ ਉਹ ਦੀ ਜਾਂ ਫਰਮਾਰੀ ਬਖਸ਼ਿਸ਼ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥੀ ਕਾ ਜੀ

ਅੱਜ ਦੇ ਬੜੀ ਖੁਸ਼ੀ ਨਾਲ ਦਿਨ ਮਨਾਇਆ ਹੈ ਆਹ ਸਾਲ ਦੀ ਤਰ੍ਹਾਂ ਜੇ ਗੁਰਪੁਰਖ ਜੀ ਦਾ ਗੁਰੂ ਨਾਨਕ ਦੇਵ ਜੀ ਪਾਰਾ ਤੀਸਾ ਲੈਣ ਵਾਸਤੇ ਅਸੀਂਾਰੇ ਕੱਤਰ ਹੋਨੇ ਆਂ ਚਾਹ ਦੇ ਵਕਫ ਵਕਫ ਪੋਣਿਆਂ ਦੇ ਵਿੱਚੋਂ ਜਾਂਦਾ ਹੋਇਆ ਅੱਜ ਜਗੀ ਦੇ ਕਿਤੇ ਜਗੀ ਜੀ ਦੇ ਉਹਨਾਂ ਵਾਸਤੇ ਫਰੂਟ ਉਹਦੀਆਂ ਗੁਰਮਾਰੀ ਦੀ ਬਖਸ਼ਿਸ਼ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੱਚੀ ਗੱਲ खाली प्यार नगर कीर्तन में शमूलत करता श्री श्री गुरु महाराज का र्तन गुरु नानक देव जी महाराज के गुरपुर मनाया जा रहा देख लो हरियाणा भी बजार ने ਅੱਜ ਦੇ ਬੜੀ ਖੁਸ਼ੀ ਦਾ ਦਿਨ ਮਨਾਇਆ ਹੈ ਆਪ ਸਾਰੀ ਤਰ੍ਹਾਂ ਸ੍ਰੀ ਗੁਰਪੁਰਬ ਜੀ ਦਾ ਗੁਰੂ ਨਾਨਕ ਦੇਵ ਜੀ ਪਾਰਾ ਸੀਸਾ ਲੈਣ ਵਾਸਤੇ ਅਸੀਂਾਰੇ ਇਕੱਤਰ ਹੋਨੇ ਆਂ ਚਾਹ ਦੇ ਵਕਫਾ ਖੋਣਿਆਂ ਦੇ ਵਿੱਚੋਂ ਜਿਆਦਾ ਹੋਇਆ ਅੱਜ ਜਗੀ ਦੇ ਕਿਤੇ ਜਗੀ ਜੀ ਦੇ ਉਹਨਾਂ ਵਾਸਤੇ ਫਰੂਟ ਉਹਦੀਆਂ ਗੁਰਮਾਰੀ ਦੀ ਬਖਸ਼ਿਸ਼ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੱਚੀ ਗੱਲ

ਅੱਜ ਦੇ ਬੜੀ ਖੁਸ਼ੀ ਨਾਲ ਦਿਨ ਮਨਾਇਆ ਹੈ ਆਪ ਜੀ ਦੀ ਤਰ੍ਹਾਂ ਜੇ ਗੁਰਪੁਰਖ ਜੀ ਦਾ ਗੁਰੂ ਨਾਨਕ ਦੇਵ ਜੀ ਪਾਰਾ ਤੀਸਾ ਲੈਣ ਵਾਸਤੇ ਅਸੀਂਾਰੇ ਕਦਰ ਹੋਨੇ ਆ ਚਾਹ ਦੇ ਵਕਫ ਵਕਫ ਪੋਣਿਆਂ ਦੇ ਵਿੱਚੋਂ ਜਾਦਾ ਹੋਇਆ ਅੱਜ ਜਗੀ ਦੇ ਕਿਤੇ ਜਗੀ ਜੀ ਦੇ ਉਹਨਾਂ ਵਾਸਤੇ ਫਰੂਟ ਉਹਦੀਆਂ ਗੁਰਮਾਰੀ ਦੀ ਬਖਸ਼ਿਸ਼ ਕੀਤੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੱਚੀ ਗੱਲ